ਇੱਦਾਂ ਕਰਨਾ ਵਾ, ਇਹਦਾ ਨਾ ਰਿਸ਼ਤਾ ਤੜਾਉਣਾ ਵਾ। ਪਰ ਚੱਕਰ ਇਹ ਆ ਵੀ ਇਹ ਕੰਮ ਕਰੂਗਾ ਕੌਣ? ਇੱਕ ਨਾ ਰਿਸ਼ਤਾ ਤੜਾਉਣਾ ਵਾ। ਹਾਂ, ਐਡਰੈਸ ਤੈਨੂੰ ਮੈਂ ਸਾਰਾ ਦੱਸਤਾ ਵਾ।
ਇਹ ਬੜੀ ਗੱਲ ਮਾੜੀ ਹੋਈ ਆ, ਇਹ ਤੇ ਧੋਖਾ ਹੀ ਕਰ ਦੇਣ ਲੱਗੇ ਸਾਡੇ ਨਾਲ ਫਿਰ। ਪਹਿਲਾਂ ਕਹਿੰਦੇ ਸੀ ਮੁੰਡੇ ਨੇ ਆਉਣਾ ਨਹੀਂਗਾ, ਛੁੱਟੀ ਨਹੀਂ ਮਿਲਦੀ। ਹੁਣ ਦਸਾਂ ਦਿਨਾਂ ਦੇ ਵਿੱਚ ਇਹਨਾਂ ਨੂੰ ਇੰਨੀ ਕਾਹਲੀ ਪਈ ਆ, ਕੋਈ ਕਾਰਨ ਤੇ ਹੋਊਗਾ ਹੀ ਨਾ।
ਮੇਰੀ ਗੱਲ ਸੁਣੋ, ਸਾਰਾ ਕੁਝ ਬੁੱਕ ਕੀਤਾ ਆ, ਪੈਲਸ ਬੁੱਕ ਕੀਤੇ ਆ, ਚੀਜ਼ਾਂ ਸਾਰੀਆਂ ਬਣੀਆਂ ਨੇ, ਤੇ ਹੁਣ ਕਿੱਦਾਂ ਕਰਾਂਗੇ ਨਾ?
ਹੂੰ ਉਹ ਗੱਲ ਸੁਣੋ ਮੇਰੀ, ਕੁੜੀ ਦੀ ਜ਼ਿੰਦਗੀ ਨੂੰ ਇਹ ਸਾਰਾ ਕੁਝ ਜਿਹੜਾ ਵਾ ਬਹੁਤਾ ਵਾ।
ਮੰਮੀ, ਮੈਂ ਤੇ ਇਹ ਗੱਲ ਤੋਂ ਹੈਰਾਨ ਵਾਂ ਵੀ ਝੂਠੀ ਗੱਲ ਬਣਾ ਕੇ ਨਹੀਂ ਦਿੱਤੀ ਆ। ਪਾਸਪੋਰਟ ਮੇਰਾ ਮੇਰੇ ਕੋਲ, ਵੀਜ਼ਾ ਮੇਰਾ ਵਧਿਆ ਵਾ।
ਉਹ ਰਮਨ, ਤੈਨੂੰ ਗਲਤਫਹਿਮੀ ਹੋ ਗਈ ਆ, ਐਵੇਂ ਕਿਸੇ ਨੇ ਰੌਲਾ ਪਾਤਾ ਹੋਣਾ ਵਾ।
ਯਾਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਗਾ ਆਉਂਦੀ ਵੀ ਹੁਣ ਜੋਬਨ ਦਾ ਰਿਸ਼ਤਾ ਵੀ ਹੋ ਗਿਆ ਵਾ ਤੇ ਇਹਦਾ ਵਿਆਹ ਵੀ ਹੋ ਜਾਣਾ ਵਾ, ਤੇ ਜੋਬਨ ਵੀ ਕਿਤੇ ਕਿਤੇ ਮੈਨੂੰ ਖੁਸ਼ ਲੱਗਣ ਡਿਆ ਵਾ। ਤੇ ਬਾਕੀ ਇਹ ਆ ਵੀ ਘਰਦਿਆਂ ਨੂੰ ਮੈਂ ਸਮਝਾਉਣ ਦੀ ਬਥੇਰੀ ਕੋਸ਼ਿਸ਼ ਕੀਤੀ ਸੀ ਤੇ ਮੇਰੇ ਆਖੇ ਵੀ ਨਹੀਂ ਗਾ ਲੱਗੇ। ਤੇ ਜੇ ਹੁਣ ਸਾਰੀ ਜਾਇਦਾਦ ਹੀ ਇਹਦੇ ਨਾਂ ਹੋ ਗਈ, ਮੰਨ ਲਾ ਅੱਧੀ ਚਲ ਗਿਆ ਇਹਨੂੰ, ਤੇ ਮੇਰੇ ਹੱਥ ਤੇ ਕੁਛ ਵੀ ਨਾ ਲੱਗਾ। ਹੁਣ ਕਰਾਂ ਤੇ ਕਰਾਂ ਕੀ, ਕੁਛ ਸਮਝ ਨਹੀਂ ਗਾ ਲੱਗਣ ਦੀ। ਜੇ ਬਾਹਰ ਹੀ ਤੇ ਉੱਥੇ ਵੀ ਨਹੀਂ ਕਾਬੂ ਆਇਆ, ਇੱਥੇ ਹੀ ਤੇ ਇੱਥੇ ਵੀ ਨਹੀਂ ਆਉਣ ਡਿਆ ਇਹ। ਇੰਨੀ ਕਿਸਮਤ ਇਹਦੀ ਤੇਜ਼ ਲਿਖਤੀ ਆ ਨਾ ਰੱਬ ਨੇ ਵੀ ਪੁੱਛ ਹੀ ਕੁਛ ਨਾ। ਹੁਣ ਕਰਾਂ ਤੇ ਕਰਾਂ ਕੀ, ਦਿਮਾਗ 'ਚ ਤੇ ਕਈ ਗੱਲਾਂ ਆਉਂਦੀਆਂ ਵਾ। ਇੱਦਾਂ ਕਰਨਾ ਵਾ, ਇਹਦਾ ਨਾ ਰਿਸ਼ਤਾ ਤੜਾਉਣਾ ਵਾ। ਪਰ ਚੱਕਰ ਇਹ ਆ ਵੀ ਇਹ ਕੰਮ ਕਰੂਗਾ ਕੌਣ? ਉੱਦਾਂ ਹੈ ਤਾਂ ਸਹੀ ਆ ਬਥੇਰੇ ਚੇਲੇ ਮੇਰੇ। ਇਹ ਆ ਵੀ ਕਿਸੇ ਨੂੰ ਸੇਵਾ ਦੇ ਕੇ ਵੇਖਣਾ ਵਾ, ਜੇ ਤੇ ਗੱਲ ਬਣ ਜੇ। ਇਹ ਆ ਵੀ ਜੇ ਰਿਸ਼ਤਾ ਟੁੱਟ ਗਿਆ ਨਾ ਤੇ ਸਾਰਾ ਕੰਮ ਮੇਰੇ ਹੱਥ ਵਿੱਚ ਆ ਜਾਣਾ ਵਾ। ਇਹਨੇ ਬਾਹਰ ਚੱਲ ਜਾਣਾ ਵਾ ਤੇ ਮੁੜ ਕੇ ਸਾਰਾ ਕੁਝ ਮੇਰੇ ਹੱਥ ਹੀ ਰਹਿਣਾ ਵਾ। ਇੱਦਾਂ ਕਰਨਾ, ਉਹਨੂੰ ਫੋਨ ਕਰਨਾ ਵਾ ਵੀ ਜਾ ਕੇ ਤੇ ਉਹਨਾਂ ਨੂੰ ਫੋਨ ਕਰ ਦੇ। ਹੈਲੋ, ਓਏ ਆਹੋ ਆਹੋ ਯਾਰ, ਤੇਰੀ ਗੱਲ ਮੈਂ ਤੈਨੂੰ ਕਹੀ ਆ, ਇੱਕ ਨਾ ਰਿਸ਼ਤਾ ਤੜਾਉਣਾ ਵਾ। ਹਾਂ, ਐਡਰੈਸ ਤੈਨੂੰ ਮੈਂ ਸਾਰਾ ਦੱਸਤਾ ਵਾ, ਠੀਕ ਹੈ ਨਾ? ਨੰਬਰ ਵੀ ਉਹਨਾਂ ਦਾ ਘੱਲਤਾ ਵਾ, ਤੇ ਯਕੀਨ ਉਹਨਾਂ ਨੂੰ ਇੰਨਾ ਕੁ ਹੋ ਜੇ ਵੀ ਹੋਰ ਕਿਸੇ ਨੂੰ ਪੁੱਛਣ ਵਾਲੇ ਨਾ ਬਣਨੋ, ਠੀਕ ਆ? ਤੇ ਕਿਸੇ ਦਾ ਨਾਂ ਨਹੀਂ ਲੱਗਣਾ ਚਾਹੀਦਾ। ਤੇ ਇਹ ਖਬਰ ਜਿਹੜੀ ਆ ਨਾ, ਮੈਨੂੰ ਦੋਵਾਂ ਦਿਨਾਂ ਦੇ ਵਿੱਚ ਵਿੱਚ ਪਤਾ ਲੱਗਣੀ ਚਾਹੀਦੀ ਆ। ਚੱਲ ਠੀਕ ਆ, ਆਪਣਾ ਕੰਮ ਹੁਣ ਤੋਂ ਹੀ ਸ਼ੁਰੂ ਕਰ ਦੇ। ਚੰਗਾ। ਉਹ ਚੱਲ ਰਿਸ਼ਤਾ ਟੁੱਟ ਗਿਆ ਤੇ ਫਿਰ ਕਿੱਥੇ ਚੱਲ ਜਾਣਾ ਇਹਨੇ? ਉਹਨੇ ਭਾਨੀ ਇੱਦਾਂ ਦੀ ਮਾਰ ਦੇਣੀ ਆ ਵੀ ਉਹ ਦੂਜੇ ਬੰਦੇ ਨੂੰ ਪੁੱਛਣ ਜੋਗੇ ਹੀ ਨਾ ਰਹਿਣਗੇ।
ਹਾਸੀ ਭਾਜੀ। ਹਾਂਜੀ ਹਾਂਜੀ, ਹਾਂ ਕਰਤਾ ਪੱਕਾ ਭਾਜੀ, ਆ ਤਿਆਰੀਆਂ ਹੋ ਗਈਆਂ ਪੂਰੀਆਂ ਤੇ ਆ ਜਾਇਓ ਤੁਸੀਂ ਵੀ ਟਾਈਮ ਨਾਲ। ਦਿਨ ਕਿਹੜੇ ਆ ਵਿੱਚ? ਪੰਜ ਸੱਤ ਤੇ ਦਿਨ ਰਹਿ ਗਏ ਆ। ਅੱਜ ਵੀਹ ਤਰੀਕ ਹੋ ਗਈ ਆ, ਹੋਰ ਪੰਜ ਛੇ ਦਿਨਾਂ ਦੀ ਗੱਲ ਵਾ, ਠੀਕ ਹੈ ਨਾ? ਆਉਣਾ ਜੇ ਜ਼ਰੂਰ। ਹਾਂਜੀ ਹਾਂਜੀ, ਠੀਕ ਆ ਠੀਕ ਆ ਭਾਜੀ, ਠੀਕ ਆ ਠੀਕ ਆ, ਬਿਲਕੁਲ ਸਾਰੇ ਸਾਰੇ ਆਇਓ, ਸਾਰੇ ਪਰਿਵਾਰ ਸਮੇਤ ਆਇਓ। ਠੀਕ ਜੇ, ਠੀਕ ਆ ਭਾਜੀ।
ਲੈ ਇਹਨਾਂ ਨੂੰ ਤਾਂ ਕਹਿ ਦਿੱਤਾ ਹੀ ਉਹ। ਤਾਂ ਹੁਣ ਦੀਪ ਨੂੰ ਕਹਿੰਦਾ ਜਿਹੜੇ ਕੋਈ ਰਿਸ਼ਤੇਦਾਰ ਹੈਗੇ ਆ ਨਾ, ਤੇ ਤੂੰ ਹੀ ਉਹਨਾਂ ਨੂੰ ਫੋਨ ਫਾਨ ਕਰਕੇ ਤਾਂ ਦੱਸ ਦੇ। ਹੂੰ ਆਹ ਕਿਹੜਾ ਆ ਗਿਆ ਫੋਨ? ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੌਣ? ਅੱਛਾ, ਇਹ ਗੱਲ ਦਾ ਤਾਂ ਸਾਨੂੰ ਪਤਾ ਹੀ ਨਹੀਂ ਸੀ ਪਹਿਲਾਂ। ਅੱਛਾ, ਇਹ ਬੜੀ ਗੱਲ ਮਾੜੀ ਹੋਈ ਆ, ਇਹ ਤਾਂ ਧੋਖਾ ਹੀ ਕਰ ਦੇਣ ਲੱਗੇ ਸਾਡੇ ਨਾਲ ਫਿਰ। ਆਹ ਤਾਂ ਚੰਗਾ ਕੀਤਾ ਤੁਸੀਂ ਫੋਨ ਕਰਕੇ ਦੱਸਤਾ ਸਾਨੂੰ। ਠੀਕ ਆ ਠੀਕ ਆ, ਚਲੋ ਕੋਈ ਨਹੀਂ ਆ, ਠੀਕ ਆ, ਤੁਸੀਂ ਫੋਨ ਕਰਤਾ ਤੁਹਾਡਾ ਧੰਨਵਾਦ। ਕੋਈ ਨਹੀਂ, ਬਾਕੀ ਮੈਂ ਕਰਦਾ ਗੱਲ ਉਹਨਾਂ ਨਾਲ। ਠੀਕ ਆ ਠੀਕ ਆ ਜੀ, ਠੀਕ ਆ ਠੀਕ ਆ, ਓਕੇ, ਸਤਿ ਸ਼੍ਰੀ ਅਕਾਲ ਜੀ। ਲੈ, ਆਹ ਕਿਹੜਾ ਕੰਮ ਹੋ ਚੱਲਿਆ ਸੀ ਸਾਡੇ ਨਾਲ, ਬੜਾ ਤਗੜਾ ਧੋਖਾ ਕਰ ਦੇਣ ਲੱਗੇ ਇਹ ਤੇ। ਇਹ ਤਾਂਹੀਓ ਕਾਹਲੀਆਂ ਪਾਈਆਂ ਸੀ ਇਹਨਾਂ ਨੇ। ਹੁਣ ਲੱਗੀ ਸਮਝ ਵੀ ਦਸਾਂ ਦਿਨਾਂ 'ਚ ਮੁੰਡਾ ਕ- ਆ ਕੇ ਤੇ ਹੁਣੇ ਵਿਆਹ ਸਾਰਾ ਕੁਝ ਹੁਣੇ ਕਰ ਦੋ, ਇਸੇ ਗੱਲ ਕਰਕੇ ਕਰਨ ਦੇ। ਨਿਆਣਿਆਂ ਨਾਲ ਗੱਲ ਕੀ ਕਰਨੀ ਆ, ਪਹਿਲਾਂ ਮੈਂ ਦੀਪ ਨਾਲ ਹੀ ਗੱਲ ਕਰਦਾ। ਦੀਪ।
ਹਾਂਜੀ, ਆਵਾਜ਼ਾਂ ਮਾਰਨ ਦੇ?
ਹਾਂ।
ਮੇਰੀ ਗੱਲ ਸੁਣੋ, ਫੋਨ ਸਾਰਿਆਂ ਨੂੰ ਕਰ ਲਏ ਆ ਕਿ ਮੈਂ ਕਰਾਂ ਫਿਰ ਫੋਨ?
ਹਾਂ, ਫੋਨ ਤੇ ਮੈਂ ਜਿਨ੍ਹਾਂ ਨੂੰ ਕਰ ਲਏ ਸੀ ਨਾ, ਉਹ ਤੇ ਮੈਂ ਕਹਿ ਤਾ ਤੇ ਪਰ ਹੁਣ ਉਹਨਾਂ ਨੂੰ ਮਨਾ ਵੀ ਕਰਨਾ ਪੈਣਾ।
ਹਾਂਜੀ। ਅੱਛਾ, ਮਨਾ ਕਰਨਾ ਪੈਣਾ? ਕਿੱਦਾਂ ਦੀਆਂ ਗੱਲਾਂ ਕਰਨ ਦੇ ਤੁਸੀਂ?
ਆਹ ਫੋਨ ਆਇਆ ਮੈਨੂੰ ਉੱਥੋਂ ਉਹਦੇ ਪਿੰਡੋਂ ਮੁੰਡੇ ਦਿਓ, ਉਹ ਕਹਿੰਦੇ ਆ ਵੀ ਇਹਨਾਂ ਜਿਹੜੀ ਕਾਹਲੀ ਪਾਈ ਆ, ਇਹ ਮੁੰਡਾ ਤੇ ਆਇਆ ਉੱਥੋਂ ਡਿਪੋਰਟ ਹੋ ਗਏ।
ਡਿਪੋਰਟ ਹੋ ਗਿਆ ਆ?
ਆਹੋ, ਐਵੇਂ ਨਹੀਂ ਕਾਹਲੀ ਪਾਈ ਇਹਨਾਂ ਨੇ।
ਮੇਰੀ ਗੱਲ ਸੁਣੋ, ਤੁਸੀਂ ਐਵੇਂ ਟੈਨਸ਼ਨ ਲੈਣ ਡੇ ਜੇ। ਕਿਸੇ ਵੇਲੇ ਨਾ ਲੋਕੀ ਐਵੇਂ ਭਾਨੀਆਂ ਮਾਰਦੇ ਆ, ਲੋਕਾਂ ਦੀ ਗੱਲਾਂ ਵਿੱਚ ਨਹੀਂ ਆਉਣਾ ਅਸੀਂ।
ਤੂੰ ਹੀ ਕਾਹਲੀ ਪਾਈ ਸੀ। ਮੈਂ ਕਹਿੰਦਾ ਕੋਈ ਗੱਲ ਹੈਗੀ ਤਾਂ ਹੀ ਅਗਲੇ ਨੇ ਫੋਨ ਕੀਤਾ ਵਾ, ਐਦਾਂ ਕੋਈ ਫੋਨ ਕਰਦਾ?
ਕੀ ਪਤਾ ਉਹਨਾਂ ਦਾ ਕੋਈ ਸ਼ਰੀਕਾ ਭਾਈਚਾਰਾ ਨੀ ਗਾ, ਜਿਹੜੇ ਵੇਖਣਾ ਸਿਖਾਉਂਦੇ ਹੋਣ ਉਹਨਾਂ ਨੂੰ, ਉਹਨਾਂ ਨੇ ਕਿਸੇ ਕਰਤਾ ਹੋਵੇ।
ਇਹ ਪਤਾ ਕਰਨਾ ਪੈਣਾ ਹੀ ਓ, ਕੁੜੀ ਦੀ ਜ਼ਿੰਦਗੀ ਦਾ ਸਵਾਲ ਆ, ਰਿਸਕ ਨਹੀਂ ਲੈਣਾ ਇਹਨਾਂ।
ਮੇਰੀ ਸੁਣੋ ਗੱਲ, ਅਸੀਂ ਉਹਨਾਂ ਨੂੰ ਮਿਲ ਵੀ ਆਏ, ਫੋਨ ਤੇ ਵੀ ਗੱਲਾਂ ਬਾਤਾਂ ਹੁੰਦੀਆਂ ਨੇ, ਤੇ ਹੁਣ ਅਸੀਂ ਕਿਹੜੇ ਮੂੰਹ ਨਾਲ ਪੁੱਛਾਂਗੇ ਉਹਨਾਂ ਨੂੰ?
ਹੂੰ ਹੂੰ ਉਹ ਗੱਲ ਸੁਣ ਮੇਰੀ, ਕੁੜੀ ਦੀ ਜ਼ਿੰਦਗੀ ਦਾ ਸਵਾਲ ਆ, ਉਹ ਤੇ ਮੇਰਾ ਇਰਾਦਾ ਵਾ ਵੀ ਵਿਆਹ ਹੀ ਨਾ ਕਰੀਏ, ਠੀਕ ਹੈ ਨਾ?
ਮੈਂ ਕਹਿੰਦੀ ਤੁਸੀਂ ਹੌਸਲੇ ਦਾ ਕੰਮ ਲਓ, ਕੋਈ ਗੱਲ ਨਹੀਂ, ਪੁੱਛ ਗਿੱਛ ਲੈਂਦੇ ਚੰਗੀ ਤਰ੍ਹਾਂ। ਹੋਰ ਏਦਾਂ ਦੀ ਕਿਹੜੀ ਗੱਲ ਹੋ ਗਈ ਜਿਹੜੀ ਯਕਦਮ ਹੁਣੇ ਹੀ ਦੱਸਤਾ ਉਹਨਾਂ ਨੇ ਤੁਹਾਨੂੰ ਤੇ ਤੁਸੀਂ ਡਹਿ ਪਏ ਜੇ ਰੌਲਾ ਪਾਉਣ?
ਗੱਲ ਸੁਣ, ਐਵੇਂ ਕਾਹਲੀ ਨਹੀਂ ਸੀ ਪਾਈ ਉਹਨਾਂ ਨੇ, ਆ ਦਸਾਂ ਦਿਨਾਂ ਦੇ ਵਿੱਚ ਵਿਆਹ ਹੈਂ, ਕੋਈ ਗੱਲ ਹੈਗੀ ਆ ਤੇ ਤਾਂ ਹੀ ਕਰਨ ਡਿਆ ਇੰਨੀ ਕਾਹਲੀ। ਪਹਿਲਾਂ ਕਹਿੰਦੇ ਇਹ ਮੁੰਡੇ ਨੇ ਆਉਣਾ ਨਹੀਂਗਾ, ਛੁੱਟੀ ਨਹੀਂ ਮਿਲਦੀ, ਹੁਣ ਦਸਾਂ ਦਿਨਾਂ ਦੇ ਵਿੱਚ ਇਹਨਾਂ ਨੂੰ ਇੰਨੀ ਕਾਹਲੀ ਪਈ ਆ, ਕੋਈ ਕਾਰਨ ਤੇ ਹੋਊਗਾ ਹੀ ਨਾ।
ਮੈਂ ਤਾਂ ਏਦਾਂ ਕਹਿੰਦੀ ਆ ਵੀ ਹੋ ਸਕਦਾ ਦਸ ਦਿਨ ਦੀ ਛੁੱਟੀ ਮਿਲੀ ਹੋਵੇ ਉਹਨੂੰ।
ਛੁੱਟੀ ਤੇ ਮਿਲੀ ਆ, ਪਰ ਜਿਹੜੇ ਬੰਦੇ ਨੇ ਫੋਨ ਕਰਤਾ ਕੋਈ ਗੱਲ ਹੋਊਗੀ ਤੇ ਤਾਂ ਹੀ ਕੀਤਾ।
ਉਹ ਬੰਦਾ ਕਿਹੜਾ ਆ, ਉਹਦਾ ਨਾਂ ਤੇ ਇਹਦਾ ਪਤਾ ਕਰੋ ਪਹਿਲਾਂ।
ਅਸੀਂ ਉਹਦੇ ਨਾਂ ਨੂੰ ਕਹਿਣਾ ਵਾ, ਠੀਕ ਹੈ ਨਾ?
ਮੇਰੀ ਗੱਲ ਸੁਣੋ, ਸਾਰਾ ਕੁਝ ਬੁੱਕ ਕੀਤਾ ਆ, ਪੈਲੇਸ ਬੁੱਕ ਕੀਤੇ ਆ, ਚੀਜ਼ਾਂ ਸਾਰੀਆਂ ਬਣੀਆਂ ਨੇ, ਤੇ ਹੁਣ ਕਿੱਦਾਂ ਕਰਾਂਗੇ ਨਾ?
ਹੂੰ ਉਹ ਗੱਲ ਸੁਣੋ ਮੇਰੀ, ਕੁੜੀ ਦੀ ਜ਼ਿੰਦਗੀ ਨੂੰ ਇਹ ਸਾਰਾ ਕੁਝ ਜਿਹੜਾ ਵਾ ਬਹੁਤਾ ਵਾ ਜ਼ਰੂਰੀ? ਕੁਛ ਨਹੀਂ ਹੋਣ ਲੱਗਾ, ਖਰਚੇ ਹੋਏ ਫਿਰ ਕੀ ਹੋਇਆ, ਉਹਦੀ ਜ਼ਿੰਦਗੀ ਦਾ ਸਵਾਲ ਵਾ। ਮੈਂ ਤਾਂ ਨਹੀਂ ਉਹ ਕਰਨਾ ਵਿਆਹ ਉੱਥੇ, ਠੀਕ ਆ?
ਭੈਣੀਆਂ ਨਾ ਵਿਚੋਲਣ ਮੇਰੀ, ਮੈਂ ਉਹਨੂੰ ਫੋਨ ਕਰਕੇ ਪੁੱਛ ਲੈਣੀ ਆ ਸਾਰੀ ਜਿਹੜੀ ਗੱਲਬਾਤ ਉਹਨਾਂ ਨਾਲ ਕਰ ਰਹੀ ਆ ਨਾ, ਵੀ ਤੂੰ ਸਾਡੇ ਨਾਲ ਆਹ ਧੋਖਾ ਕਰਨ ਲੱਗੀ ਆ।
ਗੱਲ ਸੁਣ ਲੈ ਮੇਰੀ, ਮੇਰਾ ਤਾਂ ਨਹੀਂ ਉਹ ਦਿਲ ਮੰਨਦਾ, ਮੈਂ ਤਾਂ ਨਹੀਂ ਉਹ ਕਰਨਾ ਵਿਆਹ ਉੱਥੇ, ਠੀਕ ਆ ਨਾ? ਰਹਿਣ ਦੇ ਕੁੜੀ ਨੂੰ, ਹੋਰ ਕਿਤੇ ਵੇਖ ਲਾਂਗੇ ਰਿਸ਼ਤਾ। ਸਾਡੇ ਕੀ ਲੱਗਦੇ ਹੋ?
ਮੈਂ ਕਰਦੀ ਆ, ਮੈਂ ਕਰਦੀ ਆ ਫੋਨ ਉਹਨੂੰ।
ਕਰ ਲਾ ਫੋਨ।
ਸੋਚੀ ਪਾਤਾ ਮੈਨੂੰ ਤੇ ਇਹਨਾਂ ਨੇ, ਕੀ ਕਰਾਂ ਮੈਂ? ਗੱਲ ਤੇ ਇਹਨਾਂ ਦੀ ਵੀ ਠੀਕ ਹੈ, ਮੇਰੀ ਕੁੜੀ ਦੀ ਜ਼ਿੰਦਗੀ ਦਾ ਸਵਾਲ ਹੈ, ਪਰ ਮੇਰੀ ਭੈਣ ਨੇ ਇਦਾਂ ਕਿਉਂ ਕਰਨਾ ਸੀ ਮੇਰੇ ਨਾਲ? ਦੱਸ, ਸ਼ਦੈਣ ਨੇ ਓਲਾ ਰੱਖਿਆ ਮੇਰੇ ਨਾਲ। ਮੈਨੂੰ ਤਾਂ ਲੱਗਦਾ ਆ ਸੱਚਾਈ ਦਾ ਨਾ ਸ਼ਾਇਦ ਉਹਨੂੰ ਵੀ ਨਹੀਂ ਗਾ ਪਤਾ, ਪਰ ਮੈਂ ਕੀ ਕਰਾਂ, ਫੋਨ ਤਾਂ ਮੈਂ ਕਰਨੀ ਆ, ਮੇਰੇ ਦਿਲ ਨੂੰ ਕੁਝ ਹੋਣ ਡਿਆ ਆ। ਥੱਲੇ ਜਾ ਕੇ ਗੱਲ ਕਰਨੀ ਇਹਦੇ ਨਾਲ, ਪਾਣੀ ਘੁੱਟ ਪੀ ਕੇ। ਵੇਖ ਆ ਤੂੰ ਇਹਦੇ ਕੰਮ ਹੈਂ, ਕਿਹੋ ਜਿਹਾ ਰਿਸ਼ਤਾ ਸਾਨੂੰ ਡਈ ਸੀ ਕਰਾਉਣ। ਇਹ ਵੀ ਸੱਚੇ ਸੀ, ਮੈਨੂੰ ਕਹਿੰਦੇ ਸੀ ਵੀ ਨਾ ਕਰੀਏ ਅਜੇ, ਕੁੜੀ ਇੰਨੀ ਪੜ੍ਹਾਈ ਲਿਖਾਈ ਹੈ ਤੇ ਕੋਈ ਰਿਸ਼ਤਾ ਨਾ ਚੰਗਾ ਲੱਭੂਗਾ। ਉਹ ਤਾਂ ਮੈਂ ਵੀ ਥੋੜ੍ਹੀ ਜਿਹੀ ਕਾਹਲੀ ਕਰ ਗਈ, ਸੁਣੀ ਨਹੀਂ ਇਹਨਾਂ ਦੀ ਮੈਂ ਵੀ ਗੱਲ। ਪਰ ਹੁਣ ਇਦਾਂ ਵੀ ਇਹਨੂੰ ਫੋਨ ਲਾ ਹੀ ਲੈਣੀ, ਪੁੱਛਣੀ ਭਲਾ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ ਹਾਂਜੀ, ਕੀ ਹਾਲ ਚਾਲ? ਠੀਕ ਠਾਕ ਸਭ? ਅੱਛਾ ਗੱਲ ਸੁਣ ਮੇਰੀ, ਉਹ ਜਿਹੜੇ ਰਿਸ਼ਤੇ ਵਾਲੀ ਗੱਲ ਚੱਲਣ ਡਈ ਸੀ ਨਾ, ਕੁੜੀ ਮੇਰਾ ਤਾਂ ਰਿਸ਼ਤਾ ਤੇ ਕਰਾਤਾ, ਉਹ ਫੋਨ ਆਇਆ ਤੇਰੇ ਭਾਜੀ ਨੂੰ, ਜਾਣਦੇ ਨਹੀਂ ਹੈਗੇ, ਪਤਾ ਨਹੀਂ ਕਿਹੜੇ ਬੰਦੇ ਨੇ ਕੀਤਾ ਸੀ ਇਹਨਾਂ ਨੂੰ, ਤੇ ਮੇਰੇ ਦੁਆਲੇ ਹੋਏ ਸੀ। ਮੁੰਡਾ ਤੇ ਕਹਿੰਦੇ ਰਿਪੋਰਟ ਹੋ ਕੇ ਆਇਆ ਆ, ਤੈਨੂੰ ਨਹੀਂ ਪਤਾ ਇਹ ਗੱਲ ਦਾ? ਨਹੀਂ ਪਤਾ? ਤੂੰ ਮੈਨੂੰ ਇਹ ਦੱਸ ਵੀ ਮੇਰੇ ਨਾਲ ਝੂਠ ਬੋਲਣ ਡਈ ਕਿ ਜਾਂ ਸੱਚੀ ਗੱਲ ਹੈ ਕਿ ਤੈਨੂੰ ਪਤਾ ਹੀ ਨਹੀਂ? ਨਹੀਂ, ਮੇਰੀ ਕੁੜੀ ਦੀ ਜ਼ਿੰਦਗੀ ਕਿਉਂ ਲੱਗੀ ਆ ਖਰਾਬ ਕਰਨ? ਹੈਂ, ਜੇ ਤੈਨੂੰ ਮਾੜਾ ਮੋਟਾ ਕੋਈ ਪਤਾ ਸੀ ਉਹਨਾਂ ਦਾ ਤਾਂ ਤੂੰ ਇਹ ਰਿਸ਼ਤਾ ਨਾ ਕਰਾਉਂਦੀ। ਇਹ ਕਿੱਦਾਂ ਦੀ ਗੱਲ ਵੀ ਤੈਨੂੰ ਕੁਝ ਪਤਾ ਹੀ ਨਹੀਂਗਾ? ਨਹੀਂ, ਉਹ ਜਿਹਨੇ ਫੋਨ ਕੀਤਾ ਉਹਨੇ ਸਾਰੀ ਗੱਲ ਦੱਸੀ ਉਹਨਾਂ ਨੂੰ ਤੇ ਮੇਰੇ ਦੁਆਲੇ ਹੋਏ। ਹੁਣ ਦਿਨ ਵਿੱਚ ਦੱਸ ਮੈਨੂੰ ਕਿਹੜੇ ਰਹਿ ਗਏ ਆ, ਤਿਆਰੀਆਂ ਵੀ ਸਾਰੀਆਂ ਹੀ ਕੀਤੀਆਂ ਨੇ। ਇਹ ਗੱਲ ਸੁਣ ਕੇ ਨਾ ਹੁਣ ਉਹ ਕਹਿੰਦੇ ਮੈਂ ਤਾਂ ਰਿਸ਼ਤਾ ਨਹੀਂ ਉੱਥੇ ਕਰਨਾ, ਜੋ ਮਰਜ਼ੀ ਹੋ ਜੇ। ਮੇਰੀ ਕਹਿੰਦੇ ਕੁੜੀ ਵਿੱਚ ਕਿਹੜੇ ਕੋਈ ਕਾਜ ਆ, ਪੜ੍ਹਾਇਆ ਲਿਖਾਇਆ ਉਹਨੂੰ ਮੈਂ, ਉਹ ਅੱਜ ਚਾਹੇ ਤਾਂ ਨੌਕਰੀ ਕਰ ਸਕਦੀ ਆ, ਤੇ ਸਾਨੂੰ ਕੋਈ ਚੰਗਾ ਰਿਸ਼ਤਾ ਨਾ ਲੱਭੂਗਾ। ਮੈਂ ਕਹਿੰਦੀ ਫਿਰ ਵੀ ਚੰਗਾ ਹੋ ਗਿਆ, ਅਸੀਂ ਬਚ ਗਏ ਆ ਵੀ ਠਾਕਾ ਹਿਸਾਬ ਹਿਸਾਬ ਦਾ ਲਾਇਆ, ਕੋਈ ਉਹੀ ਚੀਜ਼ਾਂ ਚੂਜ਼ਾਂ ਨਹੀਂ ਪਾਈਆਂ, ਨਹੀਂ ਤੇ ਉਧਰ ਉਧਰ ਹੀ ਮੋੜਦੇ ਚੰਗੇ ਲੱਗਦੇ ਆ। ਇਹ ਨਹੀਂ ਉਹ ਮੰਨਦੇ, ਇਹ ਕਹਿੰਦੇ ਮੈਂ ਨਹੀਂ ਕੁੜੀ ਵਿਆਹੁਣੀ ਉੱਥੇ।
ਮੈਨੂੰ ਤਾਂ ਹੁਣ ਆ ਫਿਕਰ ਪਿਆ, ਟੈਨਸ਼ਨ ਨਾਲ ਮੇਰਾ ਬੀਪੀ ਵੱਧ ਗਿਆ, ਦਵਾਈ ਖਾ ਕੇ ਤੇ ਬੈਠੀ ਹੁਣ ਇੱਕ। ਚੱਲ ਠੀਕ ਹੈ, ਰੱਖ ਫੋਨ, ਵੇਖਾਂ ਮੈਂ ਬਾਹਰ ਉਹਨਾਂ ਨੂੰ, ਕੋਈ ਫਿਕਰ ਕਰਨ ਡੇ। ਚੱਲ ਠੀਕ ਹੈ, ਫੇਰ ਕਰੂੰਗੀ। Okay bye. ਹੁਣ ਤਾਂ ਨਾ ਇਹਦੀਆਂ ਗੱਲਾਂ ਸੁਣ ਕੇ ਵੀ ਨਾ ਮੇਰਾ ਮਨ ਡੋਲਣ ਡਿਆ ਵੀ ਨਾ ਇੱਥੇ ਰਿਸ਼ਤਾ ਕਰੀਏ, ਚੰਗੀ ਗੱਲ ਆ। ਅਜੇ ਡੁੱਲੇ ਬੇਰਾਂ ਦਾ ਕੀ ਵਿਗੜਿਆ? ਹਾਂ, ਠਾਕੇ ਵੀ ਛੱਡ ਹੀ ਦੇਈਦੇ ਹੈਗੇ। ਹਾਂ, ਹੋਰ ਕਦੇ ਮੁੰਡਾ ਨਾ ਕੋਈ ਚੰਗਾ ਲੱਭੂਗਾ।
ਚੱਲ ਰੁਪਿੰਦਰ, ਆਹ ਸੂਟ ਦੀ ਪੈਕਿੰਗ ਹੋ ਗਈ ਆ।
ਹਾਂਜੀ।
ਹਾਂ, ਰਹਿ ਗਿਆ ਵਾ ਹੁਣ।
ਇਹ ਮੰਮੀ ਜੀ ਹੁਣ ਲਿਫਾਫਾ ਹੈ ਨਹੀਂਗਾ ਕੋਈ ਵੀ, ਤੇ ਕਿਉਂਕਿ ਬਾਕੀ ਸਾਰੇ ਕੱਪੜੇ ਪੈਕ ਕਰਤੇ ਆ ਨਾ, ਇਹ ਨਾ ਹੋ ਤੇ ਉੱਪਰ ਜੇ ਰੱਖ ਦਾਂਗੀ ਹਨਾ ਬਾਕੀ ਸੂਟਾਂ ਦੇ।
ਅੱਛਾ। ਹੂੰ। ਚੱਲ ਜਿਹੜਾ ਸਮਾਨ ਰਹਿੰਦਾ, ਜਿੱਦਣ ਜਾਵੇਂਗੀ ਨਾ ਲੈਣ, ਨਾਲ ਲੈ ਹੀ ਆਵੀਂ।
ਹਾਂਜੀ।
ਏਦਾਂ ਕਿੱਥੇ ਖਿਲਰਿਆ ਫਿਰੂਗਾ, ਚੁੰਨੀ ਕਿਤੇ, ਕਮੀਜ਼ ਕਿਤੇ।
ਕੋਈ ਨਹੀਂ ਅੰਮੀ ਜੀ, ਲੈ ਆਵਾਂਗੇ, ਜਾਣਾ ਤੇ ਪੈਣਾ ਹੀ ਆ ਇੱਕ ਅੱਧੀ ਵਾਰ ਸ਼ਹਿਰ ਹਾਲੇ।
ਤੇ ਬਾਕੀ ਜਿਹੜਾ ਸਮਾਨ ਰਹਿੰਦਾ ਵਾ ਨਾ, ਉਹ ਵੀ ਮੇਰੀ ਧੀ ਲਿਸਟ ਬਣਾ।
ਹਾਂਜੀ।
ਤੇ ਦਿਨ ਕਿਹੜੇ ਰਹਿ ਗਏ ਆ ਵੇਖ ਲੈ, ਗਿਣਤੀ ਦੇ ਦਿਨ ਹੀ ਚਾਰ ਪੰਜ ਦਿਨ ਲੰਘ ਗਏ ਆ ਤੇ ਪੰਜ ਛੇ ਦਿਨ ਹੋਰ ਰਹਿ ਗਏ ਆ, ਤੇ ਝੱਟ ਹੀ ਉਹ ਵੀ ਲੰਘ ਜਾਣੇ ਆ।
ਦਿਨ ਮੰਮੀ ਖੁਸ਼ੀ ਦੇ ਚਲੋ ਝੱਟ ਭੱਜੇ ਜਾਂਦੇ ਆ, ਤੇ ਚੱਲ ਇਹ ਆ ਵੀ ਦਿਨ ਵੀ ਕਿਹੜੇ ਰਹਿ ਗਏ ਨੇ, ਮਸਾਂ ਪੰਜ ਕੇ ਛੇ ਦਿਨ ਰਹਿ ਗਏ ਸਾਰੇ।
ਉਹੀ ਤੇ ਮੈਂ ਕਹਿਣ ਡਈ ਆ। ਬਸ ਬਸ।
ਤੇ ਕੋਈ ਗੱਲ ਨਹੀਂ, ਬਾਕੀ ਜਿਹੜਾ ਨਿੱਕਾ ਮੋਟਾ ਸਮਾਨ ਆ ਨਾ, ਉਹ ਆਪਾਂ ਕੋਈ ਨਹੀਂ ਉਧਰ ਲੈ ਆਵਾਂਗੇ ਇੱਕ ਦੋ ਦਿਨ ਪਹਿਲਾਂ ਹੀ।
ਨਹੀਂ ਪੁੱਤ, ਪਹਿਲਾਂ ਨਹੀਂ, ਤੁਸੀਂ ਕੱਲ ਨੂੰ ਹੀ ਜਾ ਕੇ ਲੈ ਕੇ ਆਓ। ਘਰ ਸਮਾਨ ਲਿਆਂਦਾ ਹੋਵੇ ਨਾ, ਫਿਰ ਹੋਰ ਅਚਾਨਕ ਕੋਈ ਕੰਮ ਯਾਦ ਆ ਜੇ ਤੇ ਬੰਦਾ ਉਹ ਕਰ ਲੈਂਦਾ ਵਾ।
ਚਲੋ ਕੋਈ ਗੱਲ ਨਹੀਂ, ਵੇਖ ਲੈਂਦੇ ਆ।
ਠੀਕ ਆ ਨਾ? ਚੱਲ ਪੁੱਤ, ਆ ਵਹੁਟੀ ਦੇ ਸੂਟ ਤੇ ਰੱਖ ਹਾਂ, ਤੇ ਬਾਕੀ ਰਹਿ ਗਿਆ ਗਹਿਣੇ ਦਾ ਕੰਮ, ਉਹ ਵੀ ਕੱਲ ਨੂੰ ਜਾ ਕੇ ਤੇ ਲੈ ਹੀ ਆਈਏ ਫੜ ਕੇ ਸੁਨਿਆਰੇ ਕੋਲ।
ਹਾਂਜੀ। ਉਹ ਚਲੋ ਮੰਮੀ ਜੀ ਕੋਈ ਨਹੀਂ, ਮਿੰਟ ਦਾ ਕੰਮ ਉਹ ਸਾਰਾ, ਗੱਡੀ ਤੇ ਜਾਵਾਂਗੇ ਤੇ ਜਾ ਕੇ ਲੈ ਆਵਾਂਗੇ ਹਨਾ।
ਚੱਲ ਇਹਨਾਂ ਨੂੰ ਸਾਂਭ ਦੇ ਮੇਰੀ ਧੀ।
ਆ ਆ ਚਲੋ ਮੈਂ ਰੱਖਦੀ ਆ ਤੇ ਕੰਮ ਨਿਬੜਿਆ ਹੋਊਗਾ। ਫੋਨ ਕਿਹਦਾ ਆ ਗਿਆ ਮੰਮੀ?
ਵੇਖਾਂ ਭਲਾ, ਸੁਣ ਹਾਂ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਨਹੀਂ ਨਹੀਂ, ਇਦਾਂ ਦੀ ਤਾਂ ਕੋਈ ਗੱਲ ਨਹੀਂ ਹੋਈ। ਨਹੀਂ ਨਹੀਂ, ਇੱਥੇ ਤਾਂ ਕੋਈ ਗੱਲਬਾਤ ਵੀ ਨਹੀਂ, ਬਸ ਠੀਕ ਠਾਕ ਵਧੀਆ ਨੇ।
ਰੁਪਿੰਦਰ, ਕਿਹਦਾ ਫੋਨ ਆ?
ਨਹੀਂ ਨਹੀਂ, ਉਹ ਤੇ ਛੁੱਟੀ ਲੈ ਕੇ ਆਇਆ ਆ, ਉਹ ਕਿਸੇ ਭਾਨੀ ਵਾਲੇ ਦਾ ਕੰਮ ਹੋਣਾ ਆ। ਨਹੀਂ ਨਹੀਂ, ਇਦਾਂ ਦੀ ਕੋਈ ਗੱਲਬਾਤ ਨਹੀਂ ਜੀ ਇੱਥੇ। ਮੈਂ ਹੁਣੇ ਤੁਹਾਨੂੰ ਪੁੱਛ ਕੇ ਦੱਸਦੀ ਹੁਣੇ, ਬਸ ਇੱਕ ਮਿੰਟ। ਮੰਮੀ ਜੀ, ਆ ਇੱਕ ਹੋਰ ਪੰਗਾ ਪੈ ਗਿਆ ਜੀ।
ਹਾਏ ਹਾਏ ਨੀ, ਮੈਨੂੰ ਦੱਸ ਫੋਨ ਆਇਆ ਕਿਹਦਾ ਵਾ, ਮੈਨੂੰ ਤਾਂ ਘਬਰਾਹਟ ਹੋਣ ਡਈ ਆ, ਛੇਤੀ ਦੱਸ ਮੈਨੂੰ।
ਮੰਮੀ, ਵਿਚੋਲਨ ਦਾ ਫੋਨ ਆਇਆ ਵਾ, ਭਾਨੀ ਮਾਰਤੀ ਹੈ ਕਿਸੇ ਨੇ।
ਕੀ ਆਂਦੀ ਆ? ਹਾਏ, ਪਾਣੀ ਮਾਰਤੀ ਆ?
ਕਿਹਦਾ ਬੇੜਾ ਬਹਿ ਗਿਆ ਵਾ, ਅਸੀਂ ਤਾਂ ਕਿਸੇ ਨੂੰ ਦੱਸਿਆ ਵੀ ਨਹੀਂਗਾ।
ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਵੀ ਕੀ ਬਣ ਗਿਆ ਵਾ। ਇੰਨੀਆਂ ਅੰਮੀ ਜੀ ਤਿਆਰੀਆਂ ਕੀਤੀਆਂ, ਇੰਨਾ ਕੁਝ ਕੀਤਾ, ਤੇ ਰਿਸ਼ਤੇਦਾਰ ਉੱਥੇ ਕੀ ਆਖਣਗੇ ਹੁਣ?
ਹਾਏ, ਤਰੀਕ ਮਿਥੀ, ਲੀੜਾ ਕੱਪੜਾ ਖਰੀਦਿਆ ਵਾ, ਸਾਰੇ ਕੰਮ ਹੋਏ। ਮੈਨੂੰ ਤਾਂ ਸਮਝ ਨਹੀਂ ਆਉਂਦੀ ਭੈਣ ਭਰਾ ਕੀ ਆਖਣਗੇ, ਕਿੱਥੇ ਨੱਕ ਦਵਾਂਗੇ। ਕਹਿੰਦੇ ਕੀ ਆ, ਵਿਚੋਲਨ ਦਾ ਫੋਨ ਹੀ ਕਿ ਕਿਹਦਾ ਵਾ?
ਗੱਲ ਮੰਮੀ ਜੀ ਇਹ ਕਹਿੰਦੇ ਆ ਵੀ ਮੁੰਡਾ ਉਥੋਂ ਨਾ ਡਿਪੋਰਟ ਹੋ ਕੇ ਆਇਆ ਵਾ, ਛੁੱਟੀ ਨੀ ਗਾ ਆਇਆ ਹੈਗਾ, ਪਤਾ ਨਹੀਂ ਵੀ ਕਿੰਨੇ ਦੱਸ ਦਿੱਤਾ ਜੋ।
ਹੂੰ ਰੁਪਿੰਦਰ ਪੁੱਤ, ਮੈਨੂੰ ਇਹ ਤੇ ਦੱਸ ਵੀ ਫੋਨ ਆਇਆ ਕਿਹਦਾ ਸੀ ਤੈਨੂੰ?
ਮੰਮੀ ਜੀ ਫੋਨ ਵਿਚੋਲਣ ਦਾ ਆਇਆ ਵਾ।
ਕੀ ਆਂਦੀ ਆ ਵੀ ਕੁੜੀ ਵਾਲੇ ਕੀ ਆਂਦੇ ਆ?
ਕੁੜੀ ਵਾਲੇ ਇਹ ਕਹਿੰਦੇ ਆ ਵੀ ਅਸੀਂ ਉੱਥੇ ਰਿਸ਼ਤਾ ਨਹੀਂ ਗਾ ਕਰਨਾ ਹੈਗਾ।
ਹਾਏ ਹਾਏ, ਇਹ ਤਾਂ ਤਰੀਕ ਮਿਥੀ ਸਾਰੇ ਕੰਮ ਪੁੱਤ ਹੋਏ, ਸ਼ਰੀਕੇ ਵਿੱਚ ਕਿੱਥੇ ਨੱਕ ਦਵਾਂਗੇ? ਹੈ ਤੇ ਇਹ ਗੱਲ ਝੂਠ ਹੀ ਆ, ਸੱਚੀ ਨੀਗੀ ਗੱਲ।
ਮੈਨੂੰ ਤੇ ਆਪ ਨੀ ਮੰਮੀ ਜੀ
ਪਰ ਇਹ ਆ ਵੀ ਜੇ ਰਿਸ਼ਤਾ ਟੁੱਟ ਗਿਆ ਨਾ, ਫੇਰ ਇਹ ਸੱਚ ਬਣ ਜਾਣਾ ਵਾ, ਕਹਿਣਾ ਵੀ ਮੁੰਡਾ ਏਦਾਂ ਹੀ ਆਇਆ ਹੋਣਾ ਵਾ।
ਮੈਨੂੰ ਤੇ ਆਪ ਨੀ ਮੰਮੀ ਜੀ ਸਮਝ ਆਉਂਦੀ ਹੁਣ ਵੀ ਇਹ ਕੀ ਬਣ ਗਿਆ ਵਾ ਸਾਡੇ ਨਾਲ।
ਤੂੰ ਮੇਰੀ ਗੱਲ ਸੁਣ ਹਾਂ ਮੇਰੀ ਧੀ, ਕੁੜੀ ਨਾਲ ਤੇ ਤੂੰ ਗੱਲਬਾਤ ਕਰਦੀ ਆ, ਤੇ ਮੇਰੀ ਧੀ ਸਿੱਧਾ ਫੋਨ ਕਰਕੇ ਇੱਕ ਵਾਰ ਪੁੱਛ ਹਾਂ, ਤੈਨੂੰ ਦੱਸਣਗੇ ਹੀ ਕੋਈ ਨਾ ਕੋਈ ਗੱਲ।
ਮੰਮੀ ਜੀ ਮੈਂ ਹਾਲੇ ਨੀ ਗਾ ਫੋਨ ਕਰਨਾ, ਪਹਿਲਾਂ ਤੇ ਮੇਰੀ ਇੱਕ ਗੱਲ ਮੰਨੋ ਧਿਆਨ ਦੇ ਨਾਲ। ਗੱਲ ਏਦਾਂ ਵਾ ਵੀ ਤੁਸੀਂ ਨਾ ਜੋਬਨਵੀਰ ਨੂੰ ਪੁੱਛੋ
ਪੁੱਤ ਮੈਨੂੰ ਆਪਣੇ ਪੁੱਤ ਤੇ ਯਕੀਨ ਵਾ, ਮੈਂ ਕਿੱਦਾਂ ਪੁੱਛਾਂ ਉਹਨੂੰ?
ਵੀ ਇਹ ਵਾਲੀ ਮੇਰੀ ਮੰਮੀ ਜੀ ਦਿਲ ਤੇ ਮੇਰਾ ਵੀ ਨਹੀਂ ਕਰਦਾ ਇਹ ਵਾਲੀ ਗੱਲ ਕਰਨ ਨੂੰ, ਪਰ ਫਿਰ ਵੀ ਨਾ ਇੱਕ ਵਾਰ ਤੁਸੀਂ ਉਹਨਾਂ ਨਾਲ ਗੱਲ ਕਰਕੇ ਵੇਖੋ ਵੀ ਜੋਬਨ ਪੁੱਤ ਦੱਸ ਵੀ ਇਹ ਵਾਲੀ ਗੱਲ ਸੱਚ ਵਾ ਕਿ ਨਹੀਂ, ਕੀ ਗੱਲਬਾਤ ਬਣੀ ਆ ਇਹ।
ਹਾਏ, ਮੈਨੂੰ ਤਾਂ ਹੋਰ ਤਰ੍ਹਾਂ ਹੋਈ ਜਾਣ ਡਿਆ ਈ ਰੁਪਿੰਦਰ, ਕਿੰਨੀਆਂ ਤਿਆਰੀਆਂ ਕੀਤੀਆਂ ਤੇ ਮੈਂ ਹੀ ਸਾਰੇ ਕੰਮ ਕੀਤੇ ਸੀਗੇ।
ਮੰਮੀ ਜੀ ਮੇਰੀ ਗੱਲ ਸੁਣੋ, ਘਰਦਿਆਂ ਨਾਲੋਂ ਨਾ ਬਾਹਰਲਿਆਂ ਨੂੰ ਜ਼ਿਆਦਾ ਪਤਾ ਹੁੰਦਾ ਵਾ। ਮੇਰੀ ਗੱਲ ਮੰਨੋ, ਪੁੱਛੋ ਉਹਨੂੰ ਇੱਕ ਵਾਰ।
ਚੱਲ ਪੁੱਤ, ਜੇ ਤੂੰ ਕਹਿੰਦੀ ਆ ਨਾ, ਮੈਂ ਜਾਨੀ ਆ ਤੇ ਮੈਂ ਜੋਬਨ ਨੂੰ ਪੁੱਛ ਲੈਨੀ ਆ, ਪਰ ਮੇਰਾ ਦਿਲ ਨਾ ਇਹ ਮੰਨਣ ਨੂੰ ਤਿਆਰ ਨਹੀਂਗਾ ਵੀ ਮੇਰਾ ਪੁੱਤ ਮੇਰੇ ਨਾਲ ਝੂਠ ਨਹੀਂ ਬੋਲ ਸਕਦਾ।
ਮੰਮੀ ਜੀ ਤੁਸੀਂ ਕੋਈ ਨਹੀਂ ਉਹਦਾ ਪਿਆਰ ਨਾਲ ਹੀ ਗੱਲ ਕਰਿਓ, ਪਰ ਪਤਾ ਵੀ ਨਹੀਂ ਹੁੰਦਾ ਆ ਵੀ ਚਾਣ ਚੱਕ ਗਏ ਆ ਤੇ ਹੁਣ ਪਤਾ ਨਹੀਂ ਵੀ ਕੀ ਗੱਲਬਾਤ, ਨਾ ਇਹਨਾਂ ਨੇ ਆਉਣ ਲੱਗਿਆਂ ਦੱਸਿਆ ਆ ਵੀ ਚਾਹੇ ਮੈਨੂੰ ਛੁੱਟੀ ਮਿਲ ਗਈ ਆ ਮੈਂ ਆਉਣਾ ਵਾ। ਤੁਸੀਂ ਗੱਲ ਕਰੋ ਇੱਕ ਵਾਰ।
ਪੁੱਤ ਮੈਂ ਗੱਲ ਤੇ ਕਰਦੀ ਆ, ਨਿਆਣਾ ਕੀ ਸੋਚੂਗਾ? ਮੈਂ ਜ਼ੋਰ ਪਾ ਕੇ ਰਿਸ਼ਤਾ ਕੀਤਾ ਵੀ ਪੁੱਤ ਇਸੇ ਛੁੱਟੀ ਦੇ ਵਿੱਚ ਤੇਰਾ ਵਿਆਹ ਕਰ ਦੇਣਾ, ਉਹ ਕੀ ਕਹੂਗਾ? ਮੈਨੂੰ ਤਾਂ ਸਮਝ ਨਹੀਂ ਆਉਣ ਡਈ ਹੁਣ।
ਕੁਛ ਨਹੀਂ ਕਹਿੰਦੇ ਮੰਮੀ ਜੀ, ਜੋਬਨਵੀਰ ਨੇ ਕੁਛ ਨਹੀਂ ਕਹਿਣਾ, ਤੁਹਾਨੂੰ ਪਤਾ ਤਾਂ ਸਹੀ ਆ ਉਹਨਾਂ ਦੇ ਸੁਭਾਅ ਦਾ। ਤੁਸੀਂ ਗੱਲ ਕਰਕੇ ਆਓ ਇੱਕ ਵਾਰ, ਏਦਾਂ ਟੈਨਸ਼ਨ ਲਿਆ ਕੋਈ ਹੱਲ ਨਹੀਂ ਹੈਗਾ, ਤੁਸੀਂ ਗੱਲ ਕਰੋ ਤੇ ਮੈਂ ਵੀ ਆਉਂਦੀ ਆ, ਕੋਈ ਨਹੀਂ।
ਚੱਲ ਮੈਂ ਜਾਨੀ ਆ, ਚੱਲ ਕੋਈ ਨਹੀਂ, ਮੈਂ ਜਾਨੀ।
ਆਹੋ।
ਹਾਏ, ਜਿਹੜੀਆਂ ਗੱਲਾਂ ਮੈਨੂੰ ਰੁਪਿੰਦਰ ਨੇ ਦੱਸੀਆਂ ਵਾ, ਮੈਂ ਇਹਨਾਂ ਨੂੰ ਕਿੱਦਾਂ ਦੱਸੂਗੀ? ਮੈਨੂੰ ਸਮਝ ਨਹੀਂ ਆਉਣ ਡਈ ਵੀ ਕੀ ਕਰਾਂ ਮੈਂ ਹੁਣ। ਸਾਰੇ ਕੰਮ ਮੈਂ ਆਪਣੇ ਹੱਥੀਂ ਕੀਤੇ ਸੀਗੇ।
ਡੈਡੀ, ਆਪਾਂ ਇਦਾਂ ਕਰਦੇ ਆ ਤੇ ਕੱਪੜੇ ਤੁਹਾਡੇ ਸਾਰੇ ਤਿਆਰ ਹੋ ਗਏ ਆ, ਠੀਕ ਆ?
ਹਾਂਜੀ।
ਤੇ ਟੇਲਰ ਕਹਿੰਦੇ ਵੀ ਆ ਕੇ ਲੈ ਜਾਓ ਕੱਪੜੇ।
ਤੇ ਜਾ ਮੇਰਾ ਪੁੱਤ ਲੈ ਆ।
ਵੇ ਪੁੱਤ, ਕਿਹੜੇ ਕੱਪੜਿਆਂ ਦੀ ਗੱਲ ਕਰਨ ਡਏ ਜੇ?
ਕੀ
ਉਧਰੋਂ ਜਵਾਬ ਆ ਗਿਆ, ਪਤਾ ਨਹੀਂ ਕਿਹਦਾ ਬੇੜਾ ਗਰਕ ਗਿਆ ਜੇ ਜਵਾਬ ਦੇਤਾ ਕਿਸੇ ਨੇ।
ਜਵਾਬ ਦੇਤਾ ਵਾ?
ਆਹੋ।
ਕੀ ਹੋਇਆ ਕੀ ਆ?
ਹਾਏ ਹਾਏ, ਹੁਣਾ ਕੀ ਆ, ਕੁੜੀ ਵਾਲਿਆਂ ਦਾ ਫੋਨ ਆਇਆ ਵੀ ਅਸੀਂ ਰਿਸ਼ਤਾ ਨੀਗਾ ਉੱਥੇ ਕਰਨਾ। ਮੁੰਡਾ ਤਾਂ ਡਿਪੋਰਟ ਹੋ ਕੇ ਆਇਆ ਵਾ, ਛੁੱਟੀ ਲੈ ਕੇ ਥੋੜਾ ਆਇਆ ਵਾ।
ਕਿਉਂ ਜੋਬਨ, ਇਦਾਂ ਹੀ ਆ?
ਪੁੱਤ, ਮੈਨੂੰ ਇੱਕ ਗੱਲ ਦੱਸ ਦੇ, ਸਾਡੀ ਇੱਜ਼ਤ ਦਾ ਸਵਾਲ ਵਾ।
ਉਹ ਮੰਮੀ, ਮੈਂ ਤੇ ਇਹ ਗੱਲ ਤੋਂ ਹੈਰਾਨ ਵਾਂ ਵੀ ਝੂਠੀ ਗੱਲ ਬਣਾ ਕੇ ਨਹੀਂ ਦਿੱਤੀ ਆ। ਪਾਸਪੋਰਟ ਮੇਰਾ ਮੇਰੇ ਕੋਲ, ਵੀਜ਼ਾ ਮੇਰਾ ਵਧਿਆ ਵਾ ਤੇ ਕੰਪਨੀ ਵਾਲਿਆਂ ਕੋਲ ਛੁੱਟੀ ਲੈ ਕੇ ਮੈਂ ਆਇਆ ਵਾਂ। ਤੁਹਾਡੇ ਕਹਿੰਦੇ ਮੈਂ ਛੁੱਟੀ ਵਧਾਈ ਆ ਸਗੋਂ, ਤੇ ਇਹ ਗੱਲ ਕਿਸੇ ਨੇ ਆਪ ਹੀ ਬਣਾਤੀ ਆ।
ਉਹ ਰਮਨ, ਤੈਨੂੰ ਗਲਤਫਹਿਮੀ ਹੋ ਗਈ ਆ, ਐਵੇਂ ਕਿਸੇ ਨੇ ਰੌਲਾ ਪਾਤਾ ਹੋਣਾ ਵਾ।
ਓਏ ਐਵੇਂ ਕਿਸੇ ਨੇ ਰੌਲਾ ਨਹੀਂ ਪਾਇਆ। ਜੋਬਨ ਪੁੱਤ, ਮੇਰੀ ਇੱਕ ਗੱਲ ਸੁਣ ਲਾ, ਸਾਡੀ ਇੱਜ਼ਤ ਦਾ ਸਵਾਲ ਵਾ, ਝੂਠ ਨਾ ਬੋਲੀ।
ਉਹ ਮੰਮੀ, ਜੇ ਇਹੋ ਜਿਹੀ ਗੱਲ ਹੁੰਦੀ ਤੇ ਮੈਂ ਤੁਹਾਨੂੰ ਦੱਸਦਾ ਨਾ।
ਉਹ
ਪਰ ਇੱਕ ਗੱਲ ਹੋਰ ਵੀ ਆ ਨਾ, ਜੇ ਸ਼ਰੀਕੇ 'ਚ ਪਤਾ ਲੱਗ ਗਿਆ ਨਾ ਤੇ ਨੱਕ ਕਿੱਥੇ ਦਵਾਂਗੇ? ਮੈਨੂੰ ਇਹੋ ਹੀ ਸ਼ਰਮ ਮਾਰੀ ਜਾਣ ਡਈ ਆ।
ਉਹ ਮੇਰੀ ਗੱਲ ਸੁਣ, ਤੂੰ ਹਾਂ ਬਹੁਤੀਆਂ ਗੱਲਾਂ ਨਾ ਕਰ, ਤੂੰ ਰੁਪਿੰਦਰ ਨੂੰ ਕਹਿ, ਉਹਨੂੰ ਕਹਿ ਵੀ ਉੱਥੇ ਫੋਨ ਕਰਕੇ ਪੁੱਛੇ ਤੇ ਸਹੀ ਵੀ ਗੱਲ ਸਹੀ ਆ।
ਰੁਪਿੰਦਰ ਨੂੰ ਮੈਂ ਕੀ ਕਵਾਂ? ਰੁਪਿੰਦਰ ਨੂੰ ਤਾਂ ਫੋਨ ਆਇਆ ਵਾ, ਕੁੜੀ ਵਾਲਿਆਂ ਦਾ ਸਾਫ਼ ਮਨਾ ਕਰਤਾ ਵਾ ਵੀ ਅਸੀਂ ਰਿਸ਼ਤਾ ਨਹੀਂ ਕਰਨਾ। ਹੁਣ ਤਰਲੇ ਕੱਢਣੇ ਉਹਨਾਂ ਦੇ।
ਰਿਸ਼ਤਾ ਨਹੀਂ ਕਰਨਾ?
ਇਹ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ ਤੂੰ?
ਧੀਆਂ ਪੁੱਤਾਂ ਦੇ ਰਿਸ਼ਤੇ ਕਰ ਤਾਂ ਲਈਦੇ ਆ, ਪਰ ਟੈਨਸ਼ਨ ਵੀ ਬੜੀ ਰਹਿੰਦੀ ਹੈ। ਚੰਗਾ ਚੰਗਾ ਕੰਮ ਚੜ੍ਹ ਜਾਣ ਨੇਪਰੇ ਤੇ ਫੇਰ ਹੀ ਵਧੀਆ। ਆਹ ਤਾਂ ਟੈਨਸ਼ਨ ਹੀ ਪੈ ਗਈ ਹੁਣ, ਨਾ ਮੇਰਾ ਮਨ ਟਿਕਣ ਡਿਆ ਨਾ ਹੋਰ, ਪਰ ਸੱਚਾਈ ਕੀ ਹੈ ਤੇ ਕੀ ਨਹੀਂ।
ਮੰਮੀ ਜੀ, ਲਿਆਓ ਮੈਂ ਕਰਵਾ ਦਾਂ।
ਨਹੀਂ ਪੁੱਤ, ਕੋਈ ਗੱਲ ਨਹੀਂ, ਮੈਂ ਕਰ ਲੈਨੀ ਆ।
ਲਿਆਓ ਮੈਂ ਕਰਾ ਦਿੰਨੀ ਆ।
ਤੇ ਤੂੰ ਮੈਨੂੰ ਦੱਸ ਕੀ ਕਰਦੀ?
ਕੁਛ ਨਹੀਂ, ਮੈਂ ਤਾਂ ਉੱਧਰ ਤੁਹਾਨੂੰ ਵੇਖਣ ਦੀ ਸੀ ਰਸੋਈ 'ਚ, ਫਿਰ ਮੈਂ ਵੇਖਿਆ ਤੁਸੀਂ ਇੱਥੇ ਬੈਠੇ ਹੋ, ਮੈਂ ਕਿਹਾ ਚੱਲ ਤੁਹਾਡੇ ਨਾਲ ਥੋੜ੍ਹੀ ਬਹੁਤੀ ਹੈਲਪ ਕਰਾ ਦਿੰਨੀ ਆ।
ਪੁੱਤ ਮੇਰੀ ਸੁਣ ਗੱਲ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਆ।
ਹਾਂਜੀ ਮੰਮੀ।
ਉਹ ਜਿੱਥੇ ਆਪਾਂ ਤੇਰਾ ਰਿਸ਼ਤਾ ਕੀਤਾ ਸੀ ਨਾ,
ਹਾਂਜੀ ਹਾਂਜੀ।
ਉੱਥੋਂ ਨਾ ਫੋਨ ਆਇਆ ਤੇਰੇ ਡੈਡੀ ਨੂੰ ਕਿਸੇ ਦਾ, ਤੇ ਉਹਨਾਂ ਨੇ ਇਹ ਦੱਸਿਆ ਵੀ ਮੁੰਡਾ ਤੇ ਡਿਪੋਰਟ ਹੋ ਗਿਆ ਆ। ਮੈਨੂੰ ਹੁਣ ਇਹ ਫਿਕਰ ਪਿਆ ਆ, ਟੈਨਸ਼ਨ ਜਿਹੀ ਪਈ ਹੈ ਮੈਨੂੰ ਤੇ। ਮੈਂ ਤਾਂ ਨਾ ਕੀਤਾ ਤੇਰੀ ਮਾਸੀ ਨੂੰ ਫੋਨ, ਫਿਰ ਫਿਰ ਮੈਨੂੰ ਪੁੱਛਿਆ, ਮੈਂ ਕਿਹਾ ਤੈਨੂੰ ਨਹੀਂ ਪਹਿਲਾਂ ਪਤਾ ਹੈਗਾ? ਉਹ ਮੈਨੂੰ ਤੇ ਕਹਿੰਦੀ ਵੀ ਮੈਨੂੰ ਪਤਾ ਨਹੀਂ। ਮੈਂ ਜੇ ਤੈਨੂੰ ਪਤਾ ਸੀ ਤੇ ਤੂੰ ਸਾਨੂੰ ਪਹਿਲਾਂ ਦੱਸ ਦਿੰਦੀ, ਅਸੀਂ ਰਿਸ਼ਤਾ ਫਿਰ ਨਾ ਕਰਦੇ।
ਹਾਂਜੀ।
ਤੂੰ ਆ ਮੇਰੀ ਕੁੜੀ ਦੇ ਨਾਲ ਕੀ ਕੰਮ ਕਰਨ ਲੱਗੀ ਆਂ?
ਚਲ
ਗੁੱਸਾ ਮੈਨੂੰ ਬੜਾ ਚੜਿਆ ਸੀ ਉੱਤੇ ਵੀ।
ਚਲੋ ਕੋਈ ਨਹੀਂ ਮੰਮੀ ਜੀ, ਹੋ ਸਕਦਾ ਮਾਸੀ ਜੀ ਹੁਣਾਂ ਨੂੰ ਨਾ ਪਤਾ ਹੋਵੇ, ਬਾਕੀ ਜੋ ਵੀ ਹੁੰਦਾ ਉਹ ਚੰਗੇ ਵਾਸਤੇ ਹੀ ਹੁੰਦਾ।
ਚੱਲ ਪੁੱਤ, ਤੂੰ ਨਾ ਕਿਸੇ ਗੱਲ ਦੀ ਟੈਨਸ਼ਨ ਲਈ, ਅਜੇ ਸਾਡਾ ਨਾ ਕੁਝ ਨਹੀਂ ਵਿਗੜਿਆ, ਘਰੇ ਹੀ ਆ, ਠੀਕ ਹੈ। ਬਾਕੀ ਇਹ ਆ ਵੀ ਮੈਂ ਕਰਨੀ ਆ ਗੱਲ ਫਿਰ ਇੱਕ ਵਾਰੀ ਚੰਗੀ ਤਰ੍ਹਾਂ ਉਹਦੇ ਨਾਲ, ਠੀਕ ਹੈ।
ਠੀਕ ਹੈ ਮੰਮੀ ਜੀ।
ਕੁੜੀ ਨੂੰ ਤਾਂ ਮੈਂ ਦੇ ਦਿੱਤਾ ਹੌਸਲਾ ਵੀ ਇਹ ਫਿਕਰ ਨਾ ਕਰੇ, ਪਰ ਜੋ ਮੇਰੇ ਤੇ ਬੀਤਣ ਡਈ ਨਾ ਮੈਨੂੰ ਹੀ ਪਤਾ ਆ। ਕੀ ਕਰੀਏ, ਦਿਨੇ ਹੀ ਮਿਥ ਲਏ ਆ, ਸਾਰੀ ਤਿਆਰੀ ਵੀ ਕਰ ਲਈ ਆ, ਸਮਝ ਨਹੀਂ ਲੱਗਣ ਡਈ ਵੀ ਕੀ ਬਣੂਗਾ ਹੁਣ।